ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਲੱਗੇ ਹਾਂ ਜੀ ਵੀਡੀਓ ਬਣਾਉਣ, makkidiroti ਬਣਾਉਣ ਲੱਗੇ ਆਪਾਂ। ਤੇ ਉਹਦੇ ਵਿੱਚ ਪਾਵਾਂਗੇ ਮੂਲੀਆਂ ਕੱਦੂਕਸ ਕਰਕੇ ਤੇ ਨਾਲ ਹੀ ਪਿਆਜ਼, ਅਦਰਕ ਤੇ ਇਹ ਲਏ ਆ ਜੀ ਮਰੋਂਗਾਈ ਦੇ ਪੱਤੇ ਤੇ ਇਹ ਧਨੀਆ। ਸਾਰਾ ਜਿਹੜਾ ਆਪਾਂ ਇਹ ਮਟੀਰੀਅਲ ਆ ਇਸ ਤਰ੍ਹਾਂ ਕੱਦੂਕਸ ਕਰ ਲੈਣਾ ਹੈ ਤੇ ਉਸ ਤੋਂ ਬਾਅਦ ਫਿਰ makkidiroti ਆਪਾਂ ਬਣਾਵਾਂਗੇ। Makkidiroti ਬਣਾਵਾਂਗੇ ਬਹੁਤ ਸੌਖੇ ਜਿਹੇ ਤਰੀਕੇ ਦੇ ਨਾਲ। ਆਪਾਂ ਨੂੰ makkidiroti ਉੱਦਾਂ ਨਹੀਂ ਬਣਾਉਣੀ ਆਉਂਦੀ, ਤਾਂ ਸੌਖੇ ਜਿਹੇ ਤਰੀਕੇ ਨਾਲ ਬਣਾ ਲਈਦੀ ਆ ਤੇ ਉਹ ਤੁਹਾਡੇ ਨਾਲ ਲੱਗੀ ਆ ਸ਼ੇਅਰ ਕਰਨ। ਤੇ ਨਾਲ ਬਣਾਇਆ ਜੀ ਫਰੈਸ਼ ਦਹੀਂ, ਲੱਸੀ ਬਣਾਵਾਂਗੇ ਨਾਲ। ਗਰਮੀ ਦੇ ਮੌਸਮ ਵਿੱਚ ਇਹ ਵਾਲੀਆਂ ਚੀਜ਼ਾਂ ਬਹੁਤ ਵਧੀਆ ਲੱਗਦੀਆਂ, ਦਹੀਂ, ਲੱਸੀ, ਚਟਣੀ, ਕਿਉਂਕਿ ਸਬਜ਼ੀਆਂ ਹੁੰਦੀਆਂ ਥੋੜ੍ਹੀਆਂ ਦੂਜੀਆਂ ਜ਼ਿਆਦਾ ਪਸੰਦ ਨਹੀਂ ਆਉਂਦੀਆਂ ਗਰਮੀ ਵਿੱਚ, ਤਾਂ ਇੱਦਾਂ ਦਾ ਖਾਣਾ ਜਿਹੜਾ ਉਹ ਵਧੀਆ ਲੱਗਦਾ ਹੈ, ਹੈਲਥੀ ਵੀ ਆ। ਤੇ ਆਜੋ ਫਿਰ ਬਣਾਉਂਦੇ ਹਾਂ ਆਪਾਂ ਅੱਜ ਸਪੈਸ਼ਲ makkidiroti। ਹਾਂਜੀ, ਮੂਲੀਆਂ ਕੱਦੂਕਸ ਕਰ ਲਈਆਂ, ਤੁਸੀਂ ਦੇਖ ਸਕਦੇ ਆ, ਧਨੀਆ ਵੀ ਕੱਟ ਕੇ ਪਾ ਲਿਆ ਤੇ ਪਿਆਜ਼ ਅਦਰਕ ਵੀ ਬਰੀਕ ਆਪਾਂ ਬਿਲਕੁਲ ਕੱਦੂਕਸ ਕਰ ਲਿਆ। ਹੁਣ ਇਹਦੇ ਵਿੱਚ ਪਾਵਾਂਗੇ ਮਰੂੰਗਾਈ ਦੇ ਪੱਤੇ। ਇਹ ਪੱਤਿਆਂ ਦਾ ਬਹੁਤ ਜ਼ਿਆਦਾ ਬੈਨੀਫਿਟ ਆ। ਕੋਈ ਦਾਲ ਸਬਜ਼ੀ ਬਣਾਓ ਤੁਸੀਂ, ਇਹਦੇ ਪਰਾਠੇ ਵੀ ਇਹਦੇ ਇਕੱਲੇ ਦੇ ਬਣਾ ਸਕਦੇ ਆ, ਇਹਦਾ ਬਹੁਤ ਫਾਇਦਾ ਹੁੰਦਾ ਹੈ। ਹੁਣ ਇਹਦੇ ਵਿੱਚ ਪਾਵਾਂਗੇ ਟੇਸਟ ਦੇ ਅਕੋਰਡਿੰਗ ਪਾ ਲਓ ਜੀ ਹਰੀ ਮਿਰਚ, ਥੋੜ੍ਹਾ ਜੀਰਾ ਧਨੀਆ, ਟੇਸਟ ਦੇ ਅਕੋਰਡਿੰਗ ਨਮਕ, ਗਰਮ ਮਸਾਲਾ। ਲਓ ਜੀ, ਇਹ ਸਾਰੀਆਂ ਚੀਜ਼ਾਂ ਆਪਾਂ ਮਸਾਲੇ ਜਿਹੜੇ ਐਡ ਕਰਨੇ ਸੀ ਕਰ ਲਏ ਆ। ਤੇ ਹੁਣ ਆਪਾਂ ਇਹ ਮਟੀਰੀਅਲ ਨੂੰ ਮਿਕਸ ਕਰਕੇ ਤੇ ਜਿੱਦਾਂ ਜਿੱਦਾਂ ਆਪਾਂ ਰੋਟੀ ਬਣਾਉਣੀ ਆ ਆਟਾ ਇਹਦੇ ਵਿੱਚ ਮਿਕਸ ਕਰ ਲੈਣਾ ਹੈ ਤੇ ਥੋੜ੍ਹਾ ਥੋੜ੍ਹਾ ਆਪਾਂ ਆਟੇ ਨੂੰ ਮਿਕਸ ਕਰਕੇ ਤੇ ਰੋਟੀ ਬਣਾਉਂਦੇ ਆ। ਇਹ ਮਟੀਰੀਅਲ ਹੋ ਗਿਆ ਜੀ ਰੈਡੀ। ਪਹਿਲਾਂ ਆਟਾ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਲੈਣਾ ਤੇ ਫਿਰ ਥੋੜ੍ਹਾ ਥੋੜ੍ਹਾ ਆਟਾ ਆਪਾਂ ਪਾਣੀ ਦੇ ਨਾਲ ਕਰਕੇ ਤਾਂ ਰੋਟੀ ਬਣਾਉਂਦੇ ਹਾਂ। ਪਹਿਲਾਂ ਆਟਾ ਇਸ ਲਈ ਮਿਕਸ ਕਰ ਲੈਣਾ ਆ ਕਿਉਂਕਿ ਮੂਲੀਆਂ ਵਿੱਚ ਪਾਣੀ ਹੁੰਦਾ ਆ, ਪਿਆਜ਼ ਆਪਾਂ ਸਾਰਾ ਕੁਝ ਕੱਦੂਕਸ ਕੀਤਾ ਆ ਤੇ ਡਾਇਰੈਕਟ ਹੀ ਵਿੱਚ ਪਾਣੀ ਨਹੀਂ ਪਾਵਾਂਗੇ। ਪਹਿਲਾਂ ਸਾਰਾ ਮਟੀਰੀਅਲ ਇਸ ਤਰ੍ਹਾਂ ਮਿਕਸ ਕਰਕੇ ਫਿਰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਫਿਰ ਆਪਾਂ ਰੋਟੀ ਬਣਾਉਂਦੇ ਹਾਂ।
ਹਾਂਜੀ, ਤੁਸੀਂ ਦੇਖ ਸਕਦੇ ਆ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਆਟਾ ਜਿਹੜਾ ਆਪਾਂ ਮਲ ਲੈਣਾ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ। ਤੇ ਇਹ ਪਾਣੀ ਥੋੜ੍ਹਾ ਜਿਹਾ ਆਪਾਂ ਜਿਹੜਾ ਗਰਮ ਪਾਣੀ ਆ ਉਹ ਲਿਆ ਆ, ਜ਼ਿਆਦਾ ਗਰਮ ਨਹੀਂ, ਥੋੜ੍ਹਾ ਜਿਹਾ ਵਿੱਚ ਠੰਡਾ ਮਿਕਸ ਕਰ ਲਿਆ। ਜਿਸ ਵੀ ਸਾਈਜ਼ ਦੀ ਤੁਸੀਂ ਬਣਾਉਣੀ ਆ ਉਨਾ ਕੁ ਪੇੜਾ ਤੁਸੀਂ ਲੈ ਕੇ ਬਣਾ ਸਕਦੇ ਆ। ਜਿਹੜੀਆਂ ਮੇਰੀਆਂ ਭੈਣਾਂ ਨੂੰ ਮੇਰੇ ਵਰਗੀਆਂ ਆ, ਰੋਟੀ ਨਹੀਂ ਪਕਾਉਣੀ ਆਉਂਦੀ ਦੂਸਰੇ ਤਰ੍ਹਾਂ, ਤੇ ਉਹ ਇੱਦਾਂ ਜਿਹੜਾ ਸੌਖਾ ਤਰੀਕਾ ਆ ਉਹਦੇ ਨਾਲ ਪਕਾ ਲਓ। ਵੈਸੇ ਹੁਣ ਤਾਂ ਬਹੁਤ ਕੁੜੀਆਂ ਇੱਦਾਂ ਬਣਾਉਂਦੀਆਂ ਆ। ਹੁਣ ਮੰਮੀਆਂ ਦੀ ਰੀਸ ਸਾਡੇ ਤੋਂ ਨਹੀਂ ਹੁੰਦੀ ਹੈਗੀ, ਮੰਮੀਆਂ ਤਾਂ ਫਟਾਫਟ ਰੋਟੀਆਂ ਮੱਕੀ ਦੀਆਂ ਬਣਾ ਲੈਂਦੀਆਂ ਸੀ, ਪਰ ਆਪਾਂ ਇਹ ਸੌਖੇ ਤਰੀਕੇ ਨਾਲ ਹੀ ਬਣਾਉਂਦੇ ਹਾਂ ਹਜੇ ਵੀ। ਬਸ ਇਸ ਤਰ੍ਹਾਂ ਇੱਕ ਪਲਾਸਟਿਕ ਲੈ ਕੇ ਤੇ ਹੌਲੀ ਹੌਲੀ, ਹੱਥ ਜ਼ਿਆਦਾ ਗਿੱਲਾ ਨਹੀਂ ਕਰਨਾ, ਤੇ ਬਸ ਇਸ ਤਰ੍ਹਾਂ ਹੌਲੀ ਹੌਲੀ ਆਪਾਂ ਇਹਨੂੰ ਰਾਊਂਡ ਕਰ ਲੈਣਾ। ਮੈਂ ਛੋਟੀ ਰੋਟੀ ਬਣਾਉਣ ਲੱਗੀ ਹਾਂ, ਤੁਸੀਂ ਆਪਣੇ ਜਿੰਨਾ ਵੀ, ਜੇ ਵੱਡੀ ਬਣਾਉਣੀ ਆ ਤੇ ਪੇੜਾ ਜਿਹੜਾ ਆ ਥੋੜ੍ਹਾ ਵੱਡਾ ਲੈ ਲਓ। ਜੇ ਸਾਈਡ ਤੋਂ ਲੱਗਦਾ ਆ ਥੋੜ੍ਹੀ ਟੁੱਟਦੀ ਆ ਜਾਂ ਉਹਨੂੰ ਨਾਲ ਨਾਲ ਹੀ ਕਵਰ ਕਰ ਲੈਣਾ ਆਪਾਂ, ਕਿਉਂਕਿ ਮੈਂ ਇਹਦੇ ਵਿੱਚ ਪਿਆਜ਼ ਮਟੀਰੀਅਲ ਜ਼ਿਆਦਾ ਪਾਇਆ, ਇਸ ਲਈ ਥੋੜ੍ਹੀ ਥੋੜ੍ਹੀ ਸਾਈਡਾਂ ਤੋਂ ਇਸ ਤਰ੍ਹਾਂ ਹੋ ਹੀ ਜਾਂਦੀ ਹੈ। ਕਿਉਂਕਿ ਜਨਾਬ ਹੁਣੀ ਕਹਿੰਦੇ ਸੀਗੇ ਕਿ ਮਟੀਰੀਅਲ ਜਿਹੜਾ ਜ਼ਿਆਦਾ ਹੋਣਾ ਚਾਹੀਦਾ ਨਾ ਜਨਾਬ।
ਹਾਂਜੀ।
ਹਾਂਜੀ, ਇਹ ਜਨਾਬ ਦੀ ਫਰਮਾਇਸ਼ ਤੇ ਅੱਜ ਬਣ ਰਹੀ ਆ। ਬਹੁਤ ਟਾਈਮ ਹੋ ਗਿਆ, ਇੰਡੀਆ ਅਸੀਂ ਖਾਧੀ ਸੀਗੀ ਤੇ ਬਾਅਦ ਵਿੱਚ ਨਹੀਂ ਬਣਾਈ, ਤੇ ਅੱਜ ਫਿਰ ਸਪੈਸ਼ਲ ਬਸ ਇਹੀ ਸੀਗਾ ਕਿ ਇਹੀ ਰੋਟੀ ਖਾਣੀ ਅੱਜ। ਤਵਾ ਹੋ ਗਿਆ ਗਰਮ, ਥੋੜ੍ਹਾ ਜਿਹਾ ਲਗਾ ਲਓ ਆਇਲ। ਇੱਦਾਂ ਇਹ ਆ ਕਿ ਰੋਟੀ ਜਿਹੜੀ ਹੈ ਪਤਲੀ ਵੀ ਬਹੁਤ ਜ਼ਿਆਦਾ ਬਣਦੀ ਹੈ, ਕਿ ਇੱਦਾਂ ਆਪਾਂ ਨੂੰ ਟੁੱਟਣ ਦਾ ਤਾਂ ਬਿਲਕੁਲ ਵੀ ਡਰ ਨਹੀਂ ਹੈਗਾ ਵੀ ਟੁੱਟ ਜਾਊਗੀ। ਓ ਜੀ, ਹੁਣ ਦੋਨੋਂ ਸਾਈਡ ਆਇਲ ਲਾ ਕੇ ਤਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਸੇਕ ਲੈਣਾ ਆ, ਤੇ ਨਾਲ ਨਾਲ ਰੋਟੀ ਸਾਰੇ ਜਣੇ ਖਾਓਗੇ ਤਾਂ ਆਪਾਂ ਗਰਮ ਗਰਮ ਬਣਾਵਾਂਗੇ। ਤੇ ਤੁਸੀਂ ਵੀ ਟਰਾਈ ਜ਼ਰੂਰ ਕਰਿਓ। ਨਾਲ ਅੱਜ ਦਹੀਂ ਆ ਤੇ ਨਾਲੇ ਹੈਗੀ ਆ ਜੀ ਲੱਸੀ, ਤੇ ਸੋਨੇ ਤੇ ਸੁਹਾਗਾ ਅੱਜ ਸਾਰਾ ਹੀ food ਬਹੁਤ ਵਧੀਆ ਜੰਮੀ ਖਾਣ ਵਾਲਾ। ਦੋਨੋਂ ਸਾਈਡ ਆਇਲ ਲਗਾਉਣਾ, ਬਟਰ ਲਗਾਉਣਾ, ਦੇਸੀ ਘੀ ਜੋ ਵੀ ਤੁਸੀਂ ਲਗਾਉਂਦੇ ਆ, ਬਸ ਉਸ ਤਰ੍ਹਾਂ ਦੋਨੋਂ ਸਾਈਡ ਤੇ ਆਪਾਂ ਸੇਕ ਲੈਣੀ ਆ। ਬਹੁਤ ਟੇਸਟੀ ਬਣਦੀ ਆ। ਪਿਆਜ਼ ਅਦਰਕ ਜਦੋਂ ਵਿੱਚ ਪਾਉਂਦੇ ਆ ਆਪਾਂ ਤੇ ਉਹਦਾ ਟੇਸਟ, ਧਨੀਆ, ਤੇ ਅਸੀਂ ਤਾਂ ਮਰੂੰਗਾ ਹੀ ਵੀ ਵਿੱਚ ਪਾਈ ਆ। ਕੋਈ ਵੀ ਦਾਲ ਸਬਜ਼ੀ ਬਣਾਉਂਦੇ ਆ, ਕੁਛ ਬਣਾਉਂਦੇ ਆ, ਮੈਂ ਥੋੜ੍ਹੇ ਜਿਹੇ ਪੱਤੇ ਪਾ ਲੈਂਦੀ ਹੁੰਦੀ ਆ, ਤੇ ਉਹਦਾ ਫਾਇਦਾ ਵੀ ਬਹੁਤ ਆ ਤੇ ਟੇਸਟ ਵੀ ਵਧੀਆ ਬਣਦਾ।
ਹਾਂਜੀ, ਰੋਟੀ ਹੋ ਗਈ ਹੈ ਜੀ ਰੈਡੀ। ਇਹ ਪਾ ਲਿਆ ਜੀ ਦਹੀਂ ਤੇ ਵਿੱਚ ਪਾ ਲਈ ਹਰੀ ਮਿਰਚ, ਅਚਾਰ ਤੇ ਨਾਲ ਮਿਰਚ ਖਾਣ ਦੇ ਜੇ ਕੋਈ ਸ਼ੌਕੀਨ ਆ ਤਾਂ ਖਾ ਸਕਦੇ ਆ। ਤੇ ਤੁਸੀਂ ਦੇਖ ਸਕਦੇ ਆ ਰੋਟੀ ਕਿੰਨੀ ਵਧੀਆ ਬਣ ਕੇ ਰੈਡੀ ਆ। ਤੇ ਨਾਲ ਬਣਾਈ ਆ ਜੀ ਮਿੰਟ ਪਾ ਕੇ ਆਪਾਂ ਲੱਸੀ। ਮਿੰਟ ਤਾਂ ਧਨੀਆ ਥੋੜਾ ਜਿਹਾ ਪਾ ਕੇ ਇਹਨੂੰ ਗ੍ਰਾਈਂਡ ਕਰ ਲਓ, ਬਹੁਤ ਵਧੀਆ ਬਣਦੀ ਆ, ਬਹੁਤ ਟੇਸਟੀ। ਪਲੇਟ ਦੇਖ ਕੇ ਕਿਹਦਾ ਕਿਹਦਾ ਖਾਣ ਨੂੰ ਦਿਲ ਕੀਤਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਪੂਰਾ ਦੇਖਿਓ, ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਤੇ ਮਿਲਦੇ ਆਪਾਂ ਜਲਦੀ ਨੈਕਸਟ Recipe ਦੇ ਨਾਲ। ਬਾਏ ਬਾਏ ਜੀ, ਟੇਕ ਕੇਅਰ।